ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਂਗੀ ਚਿੱਬੜਾਂ ਦੀ ਚਟਨੀ। ਬਿਲਕੁਲ ਆਪਾਂ ਦੇਸੀ ਤਰੀਕੇ ਨਾਲ ਤੇ ਆਸਾਨ ਤਰੀਕੇ ਨਾਲ ਚੁੱਬੜਾਂ ਦੀ ਚਟਨੀ ਬਣਾਵਾਂਗੇ। ਚੁੱਬੜ ਇਹ ਦੇਸੀ ਹੈਗੇ ਆ, ਬਹੁਤ ਵਧੀਆ ਚੁੱਬੜ ਹੈਗੇ ਆ। ਤੇ ਹਾਂਜੀ, ਨਾ ਹੀ ਤਾਂ ਕੋਈ ਆਪਾਂ ਕੁੰਡੇ ਦੇ ਵਿੱਚ ਕੁੱਟ ਕੇ ਚਟਨੀ ਬਣਾਵਾਂਗੇ ਤੇ ਨਾ ਹੀ ਆਪਾਂ ਕੋਈ ਮਿਕਸੀ ਦੀ ਆਪਾਂ ਵਰਤੋਂ ਕਰਾਂਗੇ ਚਟਨੀ ਬਣਾਉਣ ਵਾਸਤੇ। ਬਹੁਤ ਹੀ ਆਸਾਨ ਤਰੀਕਾ ਆਪਾਂ ਇਹ ਜਿਹੜਾ ਚਟਨੀ ਬਣਾਉਣ ਦਾ ਦੱਸਾਂਗੇ। ਹੁਣ ਚੁੱਬੜਾਂ ਨੂੰ ਸਭ ਤੋਂ ਪਹਿਲਾਂ ਤਾਂ ਛਿੱਲ ਲਾਂਗੇ। ਪਹਿਲਾਂ ਮੈਂ ਪਾਣੀ ਦੇ ਨਾਲ ਨਾ ਧੋ ਲਿਆ ਸੀਗਾ, ਕਿਉਂਕਿ ਕਈ ਵਾਰ ਇਹਨਾਂ ਦੇ ਵਿੱਚ ਨਾ ਮਿੱਟੀ ਮੁੱਟੀ ਲੱਗੀ ਹੁੰਦੀ ਆ। ਇਸ ਤਰ੍ਹਾਂ ਆਪਾਂ ਛਿੱਲ ਲਾਂਗੇ, ਪਤਲਾ ਪਤਲਾ ਛਿਲਕਾ ਇਹਨਾਂ ਦਾ ਲਾਹ ਦਾਂਗੇ। ਹਾਂਜੀ, ਸਾਰੇ ਚੁੱਬੜ ਆਪਾਂ ਛਿੱਲ ਲਏ ਹੈਗੇ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇਹਨਾਂ ਦੇ ਦੋ ਦੋ ਤਿੰਨ ਤਿੰਨ ਪੀਸ ਕਰ ਲਾਂਗੇ। ਤੇ ਇਹਨਾਂ ਨੂੰ ਨਾ ਕੱਟਣ ਤੋਂ ਪਹਿਲਾਂ ਚੈੱਕ ਜ਼ਰੂਰ ਕਰ ਲੈਣਾਗਾ। ਕਈ ਵਾਰ ਐ ਹੁੰਦਾ ਵੀ ਚੁੱਬੜ ਜਿਹੜੇ ਹੁੰਦੇ ਵੀ ਕਈ ਵਾਰ ਕੜੱਤਣ ਚ ਹੁੰਦੇ ਹੈਗੇ ਆ। ਤੇ ਚਟਨੀ ਬਣਾਉਣ ਤੋਂ ਪਹਿਲਾਂ, ਕੱਟਣ ਤੋਂ ਪਹਿਲਾਂ ਹਨਾ, ਤੇ ਚੈੱਕ ਕਰਨੇ ਚੁੱਬੜ ਜ਼ਰੂਰੀ ਹੁੰਦੇ ਆ। ਫਿਰ ਐ ਨਾ ਵੀ ਕਈ ਵਾਰ ਫਿਰ ਚਟਨੀ ਆਪਣੀ ਕੌੜੀ ਨਾ ਹੋ ਜੇ, ਇਸ ਕਰਕੇ ਫਿਰ ਪਹਿਲਾਂ ਚੈੱਕ ਜ਼ਰੂਰ ਕਰ ਲਓ ਚੁੱਬੜ। ਹਾਂਜੀ, ਸਾਰੇ ਚੁੱਬੜ ਆਪਾਂ ਚੀਰ ਲਏ ਹੈਗੇ, ਦੋ ਦੋ ਤਿੰਨ ਤਿੰਨ ਪੀਸ ਕਰ ਲਏ ਚੁੱਬੜਾਂ ਦੇ। ਤੇ ਹੁਣ ਇਹਨਾਂ ਨੂੰ ਰੱਖ ਦਾਂਗੇ ਆਪਾਂ ਸਾਈਡ ਤੇ। ਇੱਕ ਆਪਾਂ ਇਸ ਤਰ੍ਹਾਂ ਦਾ ਹੁਣ ਚੋਪਰ ਲੈ ਲਾਂਗੇ ਤੇ ਚੋਪਰ ਦੇ ਵਿੱਚ ਹੁਣ ਆਪਾਂ ਇਸ ਤਰ੍ਹਾਂ ਪਲੇਟ ਰੱਖ ਦਾਂਗੇ। ਤੇ ਇਹਦੇ ਵਿੱਚ ਹੁਣ ਪਤਾ ਆਪਾਂ ਪਾ ਦਾਂਗੇ ਲਸਣ। ਇੱਕ ਗੰਢੀ ਲਸਣ ਦੀ ਲਈ ਸੀਗੀ, ਇਹਨੂੰ ਆਪਾਂ ਛਿੱਲ ਲਿਆ ਸੀਗਾ, ਉਸ ਤੋਂ ਬਾਅਦ ਪਾਣੀ ਦੇ ਨਾਲ ਧੋ ਲਿਆ ਸੀਗਾ। ਤੇ ਹੁਣ ਪਾ ਦਾਂਗੇ ਥੋੜਾ ਜਿਹਾ ਅਦਰਕ ਕੱਟਿਆ ਹੋਇਆ ਤੇ ਤਿੰਨ ਹਰੀਆਂ ਮਿਰਚਾਂ ਇਹ ਪਾ ਦਾਂਗੇ ਆਪਾਂ। ਹੁਣ ਪਾ ਦਾਂਗੇ ਦੋ ਪਿਆਜ਼ ਕੱਟੇ ਹੋਏ। ਹੁਣ ਆਪਾਂ ਕੇਰਾ ਇਹਨਾਂ ਨੂੰ ਚੌਪ ਕਰ ਲਾਂਗੇ, ਬਾਕੀ ਦਾ ਸਮਾਨ ਆਪਾਂ ਬਾਅਦ ਚ ਚੌਪ ਕਰਾਂਗੇ। ਇੰਨਾ ਕੁ ਸਮਾਨ ਨਾ ਚੌਪ ਕਰਨਾ ਫਿਰ ਸੌਖਾ ਹੋ ਜਾਂਦਾ, ਅੱਧਾ ਅੱਧਾ ਸਮਾਨ ਆਪਾਂ ਚੌਪ ਕਰ ਲਾਂਗੇ। ਹਾਂਜੀ, ਅੱਧਾ ਕੁ ਸਮਾਨ ਆਪਾਂ ਹੁਣ ਚੌਪ ਕਰ ਲਿਆ ਥੋੜਾ ਜਿਹਾ। ਤੇ ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਚੁੱਬੜ। ਅੱਧੇ ਕੁ ਚੁੱਬੜ ਪਾਤੇ ਆ ਚੋਪਰ ਦੇ ਵਿੱਚ। ਹਾਂਜੀ, ਸਾਰੀ ਚਟਨੀ ਆਪਾਂ ਬਣਾ ਲਈ ਹੈਗੀ ਆ। ਤੇ ਆ ਨਾ ਮੈਂ ਬਾਅਦ ਚ ਥੋੜਾ ਜਿਹਾ ਧਨੀਆ ਸੀਗਾ ਤੇ ਉਹ ਵੀ ਮੈਂ ਬਾਅਦ ਚ ਚੋਪਰ ਦੇ ਵਿੱਚ ਚੌਪ ਕਰ ਲਿਆ ਸੀ। ਅੱਧੀ ਕੁ ਚਟਨੀ ਆਪਾਂ ਇੱਧਰ ਕੱਢ ਲਈ ਸੀਗੀ, ਉਸ ਤੋਂ ਬਾਅਦ ਆਪਾਂ ਆਹ ਸਮਾਨ ਉਹ ਕਰ ਲਿਆ ਸੀਗਾ, ਚੌਪ ਕਰ ਲਿਆ ਸੀ। ਹੁਣ ਆਪਾਂ ਸਾਰੀ ਚਟਨੀ ਇਹਦੇ ਵਿੱਚ ਕੱਢ ਲੈਂਦੇ ਆ। ਹਾਂਜੀ, ਸਾਰੀ ਚਟਨੀ ਨੂੰ ਆਪਾਂ ਕੱਢ ਲਿਆ ਤੇ ਹੁਣ ਆਪਾਂ ਥੋੜੀ ਜਿਹੀ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹੁਣ ਪਾ ਦਾਂਗੇ ਆਪਾਂ ਨਮਕ ਸਵਾਦ ਅਨੁਸਾਰ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ। ਕਾਲੇ ਨਮਕ ਨਾਲ ਵੀ ਚਟਨੀ ਬਹੁਤ ਵਧੀਆ ਲੱਗਦੀ ਆ। ਤੇ ਥੋੜੀ ਜਿਹੀ ਪਾ ਦਾਂਗੇ ਆਪਾਂ, ਵੈਸੇ ਤਾਂ ਆਪਾਂ ਹਰੀਆਂ ਮਿਰਚਾਂ ਪਾਈਆਂ ਹੋਈਆਂ, ਥੋੜੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਚਾਹੇ ਤਾਂ ਤੁਸੀਂ ਪੀਸੀ ਵੀ ਕਾਲੀ ਮਿਰਚ ਪਾ ਸਕਦੇ ਆ। ਤੇ ਹੁਣ ਇੱਕ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਲਾ ਦਿੰਨੇ ਆ।
ਹਾਂਜੀ, ਚਟਨੀ ਦੇ ਵਿੱਚ ਆਪਾਂ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਲਾਤੇ ਹੈਗੇ ਤੇ ਦੇਖੋ ਚਟਨੀ ਆਪਣੀ ਬਣ ਕੇ ਹੋ ਗਈ ਰੈਡੀ। ਕਿੰਨੀ ਵਧੀਆ ਚਟਨੀ ਬਣੀ ਹੈਗੀ, ਬਹੁਤ ਹੀ ਆਸਾਨ ਤਰੀਕਾ ਆਪਾਂ ਦੱਸਿਆ ਚਟਨੀ ਬਣਾਉਣ ਦਾ। ਤੇ ਨਾ ਤਾਂ ਤੁਹਾਨੂੰ ਕੁੰਡੇ ਵਿੱਚ ਕੁੱਟਣ ਦੀ ਜ਼ਰੂਰਤ ਆ, ਨਾ ਤੁਹਾਨੂੰ ਇਹ ਮਿਕਸੀ ਦੇ ਵਿੱਚ ਬਣਾਉਣ ਦੀ ਜ਼ਰੂਰਤ ਆ। ਜੇ ਆਪਾਂ ਮਿਕਸੀ ਦੇ ਵਿੱਚ ਇਸ ਚਟਨੀ ਨੂੰ ਬਣਾਵਾਂਗੇ ਨਾ, ਤਾਂ ਪੂਰੀ ਪੀਸੀ ਜਾਊਗੀ, ਜਿਵੇਂ ਗ੍ਰੇਵੀ ਹੁੰਦੀ ਹੈ ਐਦਾਂ ਦੀ ਬਣ ਜੂਗੀ ਚਟਨੀ। ਪਰ ਜਦੋਂ ਤੁਸੀਂ ਇਸ ਤਰ੍ਹਾਂ ਦਰਦਰੀ ਜਿਹੀ ਚਟਨੀ ਬਣਾ ਕੇ ਖਾਓਗੇ ਨਾ, ਤੇ ਚਟਨੀ ਬਹੁਤ ਜ਼ਿਆਦਾ ਇਹ ਸਵਾਦ ਲੱਗੂਗੀ। ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਇਸ ਚਟਨੀ ਨੂੰ ਪਰੌਂਠੇ ਦੇ ਨਾਲ ਖਾਇਓ, ਚਟਨੀ ਬਹੁਤ ਵਧੀਆ ਲੱਗਦੀ ਹੈ, ਬਹੁਤ ਜ਼ਿਆਦਾ ਇਹ ਟੇਸਟੀ ਹੈਗੀ ਆ। ਤੇ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਆ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਕਿ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਤੁਸੀਂ ਫੁੱਲ ਵੇਖਿਆ ਕਰੋ।